ਪਤਾ ਨਹੀਂ ਪੁੱਤ ਕਿੱਥੇ ਕਰਾਂ, ਕਿੱਥੇ ਗਈ। ਬੁਰਕੀ ਰੋਟੀ ਵੀ ਨਹੀਂ ਦਿੱਤੀ ਅੱਜ ਇਹਨੇ। ਟਾਈਮ ਉੱਤੋਂ ਪਤਾ ਨਹੀਂ ਕੀ ਹੋ ਗਿਆ। ਹਾਂ ਹਾਏ, 12:15 ਹੋ ਗਏ। ਰੋਟੀ ਨਹੀਂ ਦਿੱਤੀ ਅੱਜ ਇਹਨੇ। ਮੈਨੂੰ ਲੱਗਦਾ ਅੰਦਰ ਲੰਮੇ ਪੈ ਗਈ। ਰੋਟੀ ਤੇ ਬੁਰਕੀ ਦੇ ਦਿੰਦੀ ਜਿਹੜੀ ਮੈਂ ਖਾਣੀ। ਭੁੱਖ ਬੜੀ ਲੱਗੀ, ਦਵਾਈ ਦਾ ਉੱਤੋਂ ਟਾਈਮ ਹੋਇਆ, ਦਵਾਈ ਵੀ ਖਾਣੀ ਮੈਂ। ਜੇ ਮੈਂ ਆਪ ਲੈਣ ਗਈ ਤੇ ਮੁੜ ਕੇ ਫੇਰ ਗੁੱਸੇ ਹੋਊਗੀ ਵੀ ਖਲਾਰਾ ਪਾ ਦਿੱਤਾ। ਉੱਠ ਕੇ ਵੇਹਨੀ, ਰੋਟੀ ਕੋਈ ਲੱਭ ਜੂਗੀ ਤੇ। ਗੋਡੇ ਗਾਡੇ ਬੜੇ ਪੀੜ ਕਰਦੇ ਆ। ਦਸ ਬੁਰਕੀ ਰੋਟੀ ਖਾਣੀ ਹੁੰਦੀ ਆ, ਬੰਦਾ ਦੇ ਦਿੰਦਾ, ਤੁਰਿਆ ਤੇ ਮੇਰੇ ਕੋਲ ਜਾਂਦਾ। ਇੱਕ ਆਹ ਪਤਾ ਨਹੀਂ ਕੀ ਕਰਦੇ ਸ਼ਰਾਬ ਛੱਡਦੀ ਆ। ਬੰਦਾ ਮੇਰੇ ਵੱਲ ਖਾ ਕੇ ਕਿਤੇ ਦੇ ਹੀ ਦਿੰਦਾ। ਹਾਏ ਹਾਏ। ਹੁਣ ਕੀ ਕਰਾਂ? ਜੇ ਇਹਨੇ ਵੇਖ ਲਿਆ ਤਾਂ ਮੈਂ ਆਖਣਾ ਇਕੱਠਾ ਕਰ ਦਿੱਤਾ। ਰੋਟੀਆਂ ਪਤਾ ਨਹੀਂ ਕਿੱਥੇ ਆ। ਅੱਜ ਕੇ ਹੱਥ ਨਹੀਂ ਕੰਮ ਕਰਦੇ। ਇਹਦੇ ਤੇ ਰੋਟੀ ਕੋਈ ਨਹੀਂ ਕੋਈ ਹੈਗੀ।
ਆਹ ਕੀ ਹੋ ਗਿਆ? ਖੜਾਕ ਕਾਹਦਾ ਆਇਆ? ਮੈਂ ਕਿਤੇ ਬੁੱਢੜੀ ਦਾ ਤਾਂ ਨਹੀਂ ਸਿਆਪਾ, ਫੇਰ ਉੱਠ ਕੇ ਭਲਾ ਲੱਗੀ ਹੋਵੇ। ਮੈਂ ਤਾਂ ਲੰਗਰ ਵੀ ਨਹੀਂ ਓਨਾ ਪਕਾਇਆ, ਪਤਾ ਨਹੀਂ ਕਿੱਥੇ ਮੇਰੀਆਂ ਚੱਪਲਾਂ ਨੇ, ਸੜ ਜਾਣੀਆਂ। ਮੈਂ ਨਾ ਵੇਖਾਂ, ਇੱਥੇ ਵੀ ਹੈ ਨਹੀਂ ਆ। ਕਾਰਨਾਮੇ ਤੇ ਇਹਦੇ ਹੀ ਲੱਗਦੇ ਆ।
ਹੈ ਨੀ ਬੁੱਢੀਏ, ਇੱਥੇ ਕੀ ਕਰਨ ਡਈ ਆ?
ਪੁੱਤ ਰੋਟੀ, ਮੈਂ ਰੋਟੀ ਲੈਣ ਆਈ ਹਾਂ, ਤੂੰ ਅੱਜ ਮੈਨੂੰ ਰੋਟੀ ਨਹੀਂ ਦਿੱਤੀ ਗੀ। ਉਹ ਮੇਰੇ ਹੱਥ ਨਹੀਂ
ਇਹ ਨੀ ਤੈਨੂੰ ਚੇਤਾ ਭੁੱਲਦਾ, ਰੋਟੀ ਦਾ ਨੀ ਤੈਨੂੰ ਚੇਤਾ ਭੁੱਲਦਾ। ਚੱਲ ਚੱਲ ਕੇ ਮੈਂ ਹੱਥ ਨਹੀਂ ਕੰਮ ਕਰਦੇ ਤੇਰੇ। ਹਾਂ ਰੋਟੀ ਏਦਾਂ ਤੇ ਤੇਰੇ ਤੁਰਨ ਫਿਰਨ ਨੂੰ ਤੇ ਰੋਟੀ ਖਾਣ ਨੂੰ ਤੇਰੇ ਹੱਥ ਕੰਮ ਕਰ ਆਏ ਆ।
ਕਿੱਥੇ ਤੁਰਿਆ ਫਿਰਿਆ
ਦੋ ਪਕਾ ਕੇ ਕਿੰਨੀਆਂ ਖਾਧੀਆਂ ਨਹੀਂ ਜਾਂਦੀਆਂ ਤੇਰੇ ਕੋਲੋਂ?
ਕਿੱਥੇ ਤੁਰਿਆ ਫਿਰਿਆ ਜਾਂਦਾ, ਹੱਥ ਵੇ ਮੇਰੇ ਕਿੰਨੇ ਕੰਬਦੇ, ਮਸਾਂ ਮੈਂ ਉੱਥੋਂ ਇੱਥੋਂ ਤੱਕ ਆਈ ਆਂ।
ਵੇਖ ਪਖੰਡ ਵੇਖ ਇਹਦੇ। ਓਦਾਂ ਭਾਵੇਂ ਉਹ ਕੁੜੀ ਕੋਲ ਜਾਣਾ ਹੋਵੇ ਤੇ ਬੱਸਾਂ ਤੇ ਤਾਂ ਚੜ੍ਹ ਚੁੜ੍ਹ ਕੇ ਚੱਲ ਜਾਂਦੀ ਐ, ਸਾਰੇ ਤੇ ਕੰਮ ਕਰਨ ਦੇ ਬਹਾਨੇ ਆ।
ਨਹੀਂ ਵੇ ਪੁੱਤ, ਰੋਟੀ ਦੇ ਦੇ, ਰੋਟੀ ਤੂੰ ਅੱਜ ਦਿੱਤੀ ਨਹੀਂ ਗੀ ਤੋਂ।
ਨਹੀਂ ਹੈ ਨੀ ਮੇਰੇ ਕੋਲ ਰੋਟੀ, ਨਾ ਮੈਂ ਪਕਾਈ, ਮੈਂ ਨਿਆਣੇ ਜੋਗੀ ਪਕਾਈ ਆ।
ਨਹੀਂ, ਆ ਵੇ ਢਿੱਡ ਲੱਗਾ, ਇਹਨੂੰ ਤੇ ਹੁਣ ਭਰਨਾ ਨਾ।
ਤੇ ਹੱਥ ਵੀ ਲੱਗੇ ਆ ਨਾ, ਆਪਾਂ ਦੋ ਰੋਟੀਆਂ ਟਿੱਕੀਆਂ ਪਕਾ ਕੇ ਖਾ ਵੀ ਸਕਦੇ, ਸਾਰੇ ਟੱਬਰ ਦੀਆਂ ਨਹੀਂ ਪਕਾਉਣੀਆਂ, ਕਮ ਸੇ ਕਮ ਆਪਣੀਆਂ ਤੇ ਪਕਾ ਲਿਆ ਕਰ। ਕਿੱਥੋਂ ਸਿਆਪਾ ਮੇਰੇ ਭਾ ਦਾ, ਨਾ ਇਹ ਮਰਨੀ ਨਾ ਇਹ ਕੋਲੋਂ ਲੱਥਣੀ। ਹੈਂ? ਕੋਹੜੀ ਨਿਆਂ ਦੀ ਮੇਰੇ ਪੱਲੇ ਪਾਤੀ ਆ, ਨਾ ਕੋਈ ਕੰਮ ਦਾ ਚੱਜ, ਨਾ ਲੈਣਾ ਨਾ ਦੇਣਾ।
ਪੁੱਤ ਰੋਟੀ ਕਿੱਥੋਂ ਪਕਾ ਲਾਂ ਵੇ, ਪਾਣੀ ਪੀਣ ਲੱਗੀ ਆ ਤੇ ਗਲਾਸ।
ਤੇ ਤਾਂ ਹੀ ਭਾਂਡੇ ਤੋਂ ਸੁੱਟਣ ਡਈ, ਭੰਨਣ ਡਈ, ਮੈਨੂੰ ਯਾਦ ਆ ਗਈ, ਨਹੀਂ ਤੇ ਮੈਨੂੰ ਕਿੱਥੇ ਭਾਵੇਂ ਸਾਰਾ ਨਿਆਣਿਆਂ ਦਾ ਰਾਸ਼ਨ ਖਾ ਕੇ ਬਈ ਕੇ ਤੇ ਤੂੰ ਉੱਥੇ ਲੰਮੇ ਘਰਾਟੇ ਮਾਰਨ ਡਈ ਹੋਣਾ ਸੀਗਾ। ਚੱਲ ਨਿਕਲ ਬਾਹਰ ਇੱਥੋਂ, ਕੋਈ ਰੋਟੀ ਰਾਟੀ ਨਹੀਂ ਮੈਂ ਪਕਾਈ। ਸਵੇਰੇ ਉੱਠ ਕੇ ਮੈਂ ਆਪਣਾ ਰੋਟੀ ਪਕਾਇਆ ਕਰ।
ਦੇ ਦੇ ਰੋਟੀ ਦੇ।
ਨਾ, ਮੇਰੇ ਕੋਲ ਕੋਈ ਰੋਟੀ ਨਹੀਂ ਹੈਗੀ, ਨਾ ਮੇਰੇ ਤੋਂ ਪੱਕਦੀ।
ਨਹੀਂ ਵੇ ਪੁੱਤ, ਦੇ ਦੇ ਦੋ ਰੋਟੀ, ਮੇਰੀ ਦਵਾਈ ਦਾ ਟਾਈਮ ਹੋਇਆ ਪੁੱਤ।
ਜੇ ਦਵਾਈ ਖਾ, ਢਿੱਡ ਭਰ, ਉਹੋ ਜਿਹਾ ਉਹ ਇੰਨੀਆਂ ਇੰਨੀਆਂ ਮਹਿੰਗੀਆਂ ਇਹਨੂੰ ਦੱਸ ਵੀ ਹੁਣ ਗਾਂਹ ਗਾਂਹ ਇਹਨੂੰ ਬੁੱਢੜੀ ਨੂੰ ਕਿੱਥੇ ਖੜਨਾ, ਮਰੂ ਕਿਸੇ ਬੰਨੇ ਲੱਗੂ ਤੇ ਸਿਆਪਾ ਨਿਬੜੂਗਾ। ਜੇ ਦਵਾਈ ਦਵਾਈ ਜਾਣਾ ਤੇ ਇਹਦਾ ਕਿਹੜਾ ਸਿਆਪਾ ਲੱਗਣਾ ਵਾ? ਹੈਂ?
ਨਾ ਧੀਏ, ਏਦਾਂ ਕਿਹਾ ਕਰ, ਤੂੰ ਵੀ ਤੇ ਕਿਤੇ ਬੁੱਢੜੀ ਹੋਣਾ ਹੀ ਆ।
ਜਦੋਂ ਤੇਰੇ ਤੇ ਜਵਾਨੀ ਸੀ ਨਾ, ਮੈਨੂੰ ਕਿਹੜਾ ਤੂੰ ਟਿਕਣ ਦਿੱਤਾ ਸੀ? ਉਦੋਂ ਤਾਂ ਤੂੰ ਮਾਰਦੀ ਹਾਂ ਛੱਤ ਨੂੰ ਲੱਤਾਂ।
ਪੁੱਤ ਰੋਟੀ।
ਕੋਈ ਰੋਟੀ ਨਹੀਂ। ਉਹ ਦਿਨ ਯਾਦ ਆ, ਜਦੋਂ ਮੈਂ ਨਵੀਂ ਨਵੀਂ ਵਿਆਹੀ ਆਈ ਹਾਂ, ਕਿਤੇ ਪੇੜਾ ਵੱਧ ਜਾਂਦਾ ਹੁੰਦਾ ਤੇ ਮੁੰਡੇ ਨੂੰ ਦਿਖਾਉਂਦੀ ਹੁੰਦੀ ਹਾਂ, ਕਿਹਦੇ ਨੱਕ 'ਚ ਦੇਣਾ, ਕਿਹਦੇ ਨਾਸਾਂ 'ਚ ਦੇਣਾ ਵਾ। ਹੁਣ ਆਈ ਨਾ, ਊਠ ਪਹਾੜ ਕੇ ਨੀਚੇ ਹੁਣ ਆਇਆ ਈ। ਆਂਹਦੇ ਨਾ ਜੇ ਨੌਂਹ ਦੇ ਦਿਨ ਆਏ ਤੇ ਤੂੰ ਮੈਨੂੰ ਪਿਆਰ ਕਰਦੀ। ਅੱਜ ਮੈਨੂੰ ਵੀ ਪਤਾ ਤਾਂ ਮੇਰੀ ਸੱਸ ਵਾ। ਉਦੋਂ ਤੋਂ ਮੇਰੇ ਤੇ ਅੱਤਿਆਚਾਰ ਕਰ ਛੱਡਿਆ ਮਾਂ ਪੁੱਤਾਂ ਨੇ। ਉਹਨੂੰ ਮਗਰ ਲਾ ਲੈਣਾ ਤੇ ਤੂੰ ਮੈਨੂੰ ਟਿਕਣ ਨਹੀਂ ਦਿੱਤਾ।
ਝੂਠ ਨਹੀਂ ਧੀਏ ਏਡੇ ਬੋਲੀਦੇ। ਮੈਂ
ਨਾ, ਨਾ, ਝੂਠ ਨਹੀਂ, ਹਾਂ, ਹਾਂ, ਤੂੰ ਸ਼ੁਰੂ ਤੋਂ ਏਦਾਂ ਦੀ ਨਹੀਂ ਗੀ।
ਜਿਉਂ ਤੂੰ ਵਿਆਹੀ ਆਈ, ਉਦੋਂ ਦੀ ਤੇਰੀ ਘਰ 'ਚ ਚੱਲਦੀ ਆ।
ਚੱਲ, ਚੱਲ, ਤੂੰ ਚੱਲਦੀ, ਤੇਰੀ ਚੱਲਦੀ ਆਈ ਆ। ਹੁਣ ਲੰਗਰ ਪਕਾਉਣ ਦੇ ਬਹਾਨੇ ਤੇ ਪੁੱਤ ਨੂੰ ਕਹਿ ਦਿੰਦੀ, ਮੇਰੇ ਤੋਂ ਚੱਲਦੀ ਨਹੀਂ, ਪੁੱਤ ਵੀ ਕਹਿ ਦਿੰਦਾ, ਹਾਂ, ਉਹ ਕਿੱਦਾਂ ਪਕਾਵੇ, ਉਹਦੇ ਤੇ ਹੱਥ ਪੈਰ ਨਹੀਂ ਕੰਮ ਕਰਦੇ। ਉਹਨੂੰ ਕੀ ਤਾਂ ਮਗਰ ਉਹਦੀ ਐਡੀ ਜ਼ਬਾਨ ਕੰਮ ਕਿੱਦਾਂ ਕਰਦੀ ਐ।
ਬਸ ਕਰ, ਰੱਬ ਦਾ ਵਾਸਤਾ ਈ, ਬਸ ਕਰ, ਦੋ ਫੁਲਕੇ ਦੇ ਦੇ।
ਨਿਕਲ, ਨਿਕਲ, ਚੱਲ, ਨਿਕਲ।
ਦੋ ਫੁਲਕੇ ਦੇ ਦੇ।
ਮੇਰੇ ਕੋਲ ਨਹੀਂ ਹੈਗਾ ਕੱਖ ਵੀ। ਫੁਲਕੇ ਦੇ ਇਹਨੂੰ। ਹੁਣ ਵੇਖੀਂ, ਉੱਥੋਂ ਪਤਾ ਨਹੀਂ ਰਸੋਈ 'ਚ ਕਿਵੇਂ ਆ ਗਈ, ਹੁਣ ਇਹ ਤੋਂ ਹਿੱਲਿਆ ਨਹੀਂ ਜਾਣਾ। ਇੱਧਰ ਇਹ ਬੂਹੇ ਨੂੰ ਮਲਵਾਉਣੀ ਬੂਹਾ, ਇਹਨੂੰ ਲੌਕ ਲਾ ਕੇ ਸੌਂਇਆ ਕਰੂੰ ਮੈਂ। ਇਹਨੇ ਕਿੱਡਾ ਸੁੱਤਿਆ ਤਾਂ ਦਾਲ ਆਉਂਦੀ ਹੈ ਹੁਣ, ਜੋ ਰਾਸ਼ਨ ਦੁੱਧ ਦੱਧ ਤੇ ਗਲਾਸ ਪੀ ਕੇ ਭਾਵੇਂ ਪਾਸੇ ਹੁੰਦੀ। ਹੈਂ? ਉਹ ਤੇ ਭਾਂਡਾ ਡਿੱਗ ਗਿਆ ਮੇਰੇ ਕੋਲੋਂ ਤੇ ਪਤਾ ਲੱਗ ਗਿਆ ਕਿਸਮਤ ਨੂੰ, ਮੈਂ ਨਿਆਣੇ ਨੇ ਰੋਟੀਆਂ ਵੀ ਹੁੰਦੀਆਂ ਤਾਂ ਪਕਾਈਆਂ। ਚੱਲ ਚੱਲ ਤੁਰ ਛੇਤੀ, ਨਾਲੇ ਤੇ ਮੰਜਾ ਡਾਹਿਆ ਕਰ।
ਮੈਂ ਕਿਹੜੇ ਤੇਰੇ ਅੰਦਰੇ ਦੁੱਧ ਪੀਣੀ ਆ, ਦੋ ਫੁਲਕੇ ਹੀ ਆ।
ਹਾਂ, ਦੋ ਫੁਲਕੇ ਪਤਾ ਮੈਨੂੰ ਤੇਰਾ। ਇਹੀ ਦੋ ਫੁਲਕੇ ਤੂੰ ਮੈਨੂੰ ਕਿੱਦਾਂ ਦੇਂਦੀ ਰਹੀ, ਮੈਨੂੰ ਸਾਰਾ ਪਤਾ ਵਾ, ਤੇਰਾ ਗਿਆਨ ਆ।
ਸਾਰੀ ਉਮਰ ਜੋ ਵਿਆਹੀ ਆਈ
ਆ ਮੈਂ ਬੈੱਡ ਦੀ ਚਾਦਰ ਵਿਛਾਉਂਦੀ ਰਹੀ ਉੱਤੇ ਟੱਪ ਕੇ ਬਾਈ, ਮੈਂ ਉਹਨੂੰ ਆਖਣਾ ਵੀ ਪਾਸੇ ਕਮਰਾ ਪਾ ਕੇ ਦੇ, ਉੱਥੇ ਮਰੀ ਰਿਹਾ ਕਰੇ। ਮੇਰੇ ਕੋਲ ਨਹੀਂ ਫੜੀ ਚੁੱਕੀ ਜਾਂਦੀ ਏ। ਪਖੰਡ ਕਰਦੀ, ਜਦੋਂ ਇਹਦਾ ਤੇ ਜਵਾਨੀ ਉਦੋਂ ਇਹਨੇ ਮੈਨੂੰ ਸਾਰੀ ਉਮਰ ਟਿਕਣ ਨਹੀਂ ਦਿੱਤਾ। ਹੁਣ ਪਤਾ ਲੱਗਾ ਨਾ, ਦਿਨ ਸਾਰਿਆਂ ਤੇ ਆਉਂਦੇ ਆ।
ਪੁੱਤ, ਰੋਟੀ ਦੇ ਦੇ, ਮੈਂ ਦਵਾਈ ਖਾਣੀ ਹੈ। ਜੇ ਮੈਂ ਏਦਾਂ ਦਵਾਈ ਖਾ ਲਈ, ਮੇਰੇ 'ਚ ਘਬਰਾਹਟ ਹੋਊਗੀ।
ਚੱਲ, ਜੇ ਫੁਲਕੇ ਖਾਣੇ ਤਾਂ ਮੀਂਹ ਪਿਆ ਬਾਹਰ, ਗੋਡੇ ਗੋਡੇ ਚਿੱਕੜ ਹੋਏ ਪਏ, ਜਾਂ ਪਾਣੀ ਨੂੰ ਜਾ ਕੇ ਸਾਰੇ ਸਵੇਰ ਦੀ ਵਿਹਲੀ ਉੱਠ ਕੇ ਤੂੰ ਲੰਮੇ ਪਈ, ਹੁਣ ਤੂੰ ਫੇਰ ਸੌਂ ਜਾਣਾ, ਖਰਾਟੇ ਮਾਰਨ ਲੱਗ ਪੈਣਾ। ਮੈਂ ਕਿਵੇਂ ਸਾਰੇ ਘਰ ਦਾ ਕੰਮ ਕਰਾਂ?
ਪਾਣੀ ਮੇਰੇ ਕੋਲ ਕਿੱਥੇ ਹੁੰਜਿਆ ਜਾਂਦਾ, ਦੱਸ, ਐ ਉਮਰੇ ਹੁਣ ਪਾਣੀ ਹੁੰਜਿਆ ਜਾਂਦਾ ਵੇ? ਮੇਰੇ ਹੱਥ ਤੇ ਕੰਬਣ ਡਏ ਆ, ਹੱਥ ਕੰਮ ਨਹੀਂ ਪੁੱਤ ਕਰਦੇ। ਧੀਏ, ਨਾ ਏਦਾਂ ਕਰਿਆ ਕਰ।
ਤੇ ਤੂੰ ਰੱਬ ਗਾੜੀ ਨਾ ਐਂ ਕਰ ਬੁੱਢੀਏ, ਤੂੰ ਰੱਬ ਗਾੜੀ ਹੱਥ ਜੋੜਿਆ ਕਰ ਕਿ ਰੱਬਾ ਮੈਨੂੰ ਦਿਨ ਨਾ ਰਾਤ ਚੜ੍ਹੇ ਤੇ ਤੂੰ ਮੈਨੂੰ ਚੁੱਕ ਕੇ ਲੈ ਜਾ ਤੇ ਮੇਰੇ ਕੋਲੋਂ ਵੀ ਸਿਆਪਾ ਲੱਥੂਗਾ।
ਜਦੋਂ ਵਾਰੀ ਆਈ ਧੀਏ, ਚਲੇ ਹੀ ਜਾਣਾ, ਸਭ ਨੇ ਚਲ ਜਾਣਾ, ਕਿਸੇ ਵੀ ਨਹੀਂ ਇੱਥੇ ਬੈਠੇ ਰਹਿਣਾ। ਜਦੋਂ ਆਈ ਚਲੇ ਹੀ ਜਾਣਾ। ਰੋਟੀਆਂ ਦੇ ਦੇ।
ਮੈਨੂੰ ਤਾਂ ਨਹੀਂ ਲੱਗਦਾ ਜਿਹੋ ਜਿਹੇ ਤੇਰੇ ਲੱਛਣ ਕਿ ਤੂੰ ਮੇਰਾ ਖਹਿੜਾ ਛੱਡੇਂਗੀ ਵੀ, ਪਿੱਛਾ ਛੱਡੇਂਗੀ ਵੀ। ਤੂੰ ਮਰ ਕੇ ਵੀ ਮੇਰਾ ਪਿੱਛਾ ਨਹੀਂ ਛੱਡਣਾ, ਮੈਨੂੰ ਤੇ ਲੱਗਦਾ। ਅੱਜ ਉਹ ਘਰੋਂ ਗਿਆ ਤੇ ਮੈਨੂੰ ਦਾਅ ਲੱਗਦਾ, ਤਾਂ ਤੂੰ ਵੀ ਉਹਦੇ ਸਾਹਮਣੇ ਟਿਕਣ ਨਹੀਂ ਦਿੰਦੀ, ਉਹ ਵੀ ਕਹਿੰਦੀ, "ਲਿਆ ਮਾਂ ਵਾਸਤੇ ਰੋਟੀਆਂ, ਲਿਆ ਮਾਂ ਵਾਸਤੇ।" ਐਡੀ ਮਾਂ ਇਹਦੀ ਭੋਲੀ ਆ।
ਆਵੇ ਤੇਰੇ ਅੱਗੇ ਹੱਥ ਜੋੜੇ, ਨਾ ਏਡੇ ਮਾੜੇ ਬੋਲ ਬੋਲ, ਆਵੇ ਤੇਰੇ ਅੱਗੇ ਹੱਥ ਜੋੜੇ, ਨਾ ਏਡੇ ਮਾੜੇ ਬੋਲ ਬੋਲ। ਨਹੀਂ ਰੋਟੀ ਦੇਣੀ ਨਾ ਦੇ, ਕੋਈ ਨਹੀਂ, ਰੱਬ ਤੇ ਸਬਰ ਕਰ ਲੈਨੀ। ਇਸੇ ਇੱਕ ਦਿਨ ਨੂੰ ਪੁੱਤ ਵਿਆਹਿਆ ਸੀ ਕਿ ਕੱਲ੍ਹ ਨੂੰ ਨੂੰਹ ਧੀ ਛਿੱਤਰ ਮਾਰੇ, ਦੋ ਰੋਟੀਆਂ ਵੀ ਨਾ ਦਵੇ।
ਨੀ ਤੇਰਾ ਬਹਿ ਜੇ, ਨੀ ਤੇਰਾ ਸਿਆਪਾ, ਤੇਰਾ ਕਿਤੇ ਸਿਆਪਾ ਹੀ ਨਹੀਂ ਹੁੰਦਾ ਸਾਰੀ ਉਮਰ। ਬਹਿ ਜਾਨੀ ਉੱਤੇ ਟਿਕਾ ਕੇ, ਚੱਲ ਬਾਹਰ ਚੱਲ ਕੇ ਬਹਿ। ਲੋਕਾਂ ਦੀਆਂ ਬੁੱਢੀਆਂ ਬਾਹਰ ਬੂਹਿਆਂ ਗਾੜੀ ਰਾਖੀ ਬਹਿੰਦੀਆਂ। ਤੂੰ ਸੱਜ ਵਿਆਹੀ ਆਂ ਬਰੋਬਰ ਤੇ ਮੇਰੇ ਅੰਦਰ ਲੰਮੇ ਪੈ ਜਾਨੀ ਆ। ਮੈਂ ਅੱਗ ਲਾਈ ਧੋਤੀ ਆ।
ਮੈਂ ਤੇਰੀ ਚਾਦਰ ਨੂੰ ਕੀ ਕਿਹਾ? ਬੈਠੀ ਆ ਮੈਂ, ਚਾਦਰ ਨੂੰ ਕੀ ਕਹਿਤਾ ਤੇਰੀ ਨੂੰ?
ਮਹੀਨਾ ਮਹੀਨਾ ਤੂੰ ਨਹਾਵੇਂ ਨਾ, ਗੋਡੇ ਗੋਡੇ ਤੇਰੇ ਨਾਲ ਮੁਸਕ ਆਉਣ ਡਿਆ ਵਾ।
ਧੀਏ, ਤੂੰ ਹੀ ਨਹੀਂ ਨਵਾਉਂਦੀ, ਹੁਣ ਆਪਣੇ ਆਪ ਨਹਾਉਣਾ ਪੈਂਦਾ, ਨਹਾਤਾ ਜਾਵੇ ਤੇ ਮੈਂ
ਮੇਰੇ ਕੋਲ ਤਾਂ, ਮੈਂ ਤੇ ਉਸੇ ਵੇਲੇ ਨਹਾਊਂ ਜਿੱਦਣ ਤੂੰ ਜਾਵੇਂਗੀ ਸਿਵਿਆਂ ਨੂੰ, ਮੈਂ ਨਹੀਂ ਓਦਾਂ ਨਵਾਉਂਦੀ ਤੈਨੂੰ।
ਉਦਣ ਵੀ ਨਾ ਹੱਥ ਲਾਵੀਂ। ਉਦਣ ਫਿਰ ਕੀ ਕਰਨ ਨੂੰ ਹੱਥ ਲਾਉਣੇ ਜੇ ਅੱਜ ਨਹੀਂ ਲਾਉਣਾ ਤੇ?
ਮਜਬੂਰੀ ਨੂੰ ਲਾਉਣੇ।
ਉਦਣ ਲੋਕਾਂ ਨੂੰ ਵਿਖਾਵੇ ਵਿਖਾਉਣੇ, ਲੋਕਾਂ ਨੂੰ ਵਿਖਾਵੇ ਵਿਖਾਉਣੇ ਵੀ ਮੈਂ ਆਪਣੀ ਸੱਸ ਨੂੰ ਸਾਂਭਦੀ ਰਹੀ ਹਾਂ।
ਮੈਂ ਤੇ ਉਹ ਵੀ ਨਾ ਲਾਵਾਂ, ਤੇ ਮਜਬੂਰੀ ਨੂੰ ਲਾਉਣੇ ਪੈਣੇ ਆ ਪੁੱਤ ਤੇਰੇ ਦੇ ਕਹਿਣ ਤੇ। ਚੱਲ ਨਿਕਲ ਇੱਥੋਂ, ਅਗਲੇ ਦੂਜੇ ਨਾ ਮਗਰਮੱਛਾਂ ਦੇ ਸੁੱਟਿਆ ਕਰ।
ਤੇਰੇ ਹੱਥ ਜੋੜਦੀ, ਰੋਟੀ ਨਹੀਂ ਦਿੱਤੀ, ਹੁਣ ਬਹਿ ਤੇ ਲੈਣ ਦੇ ਮੈਨੂੰ।
ਚੱਲ ਤੂੰ ਆ ਚੱਲ,
ਮੇਰੇ ਕੋਲ ਨਹੀਂ ਤੁਰਿਆ ਜਾਂਦਾ, ਮੈਨੂੰ ਸੁੱਟ ਦੇ।
ਆ ਸੋਈ ਕਿਤੇ ਤੋਂ ਤੁਰ ਕੇ ਜਾਇਆ ਜਾਂਦਾ ਵਾ।
ਮੈਂ ਸ਼ਾਮਾਂ ਤੱਕ 4 ਵਜੇ ਤੱਕ ਬੂਹਾ ਨਹੀਂ ਖੋਲਿਆ ਕਰਨਾ, ਮੈਂ ਲੋਕ ਲਾਇਆ ਕਰਨਾ ਅੰਦਰੋਂ, ਤੇ ਬੂਹਾ ਖੜਕਾਉਣ ਦੀ ਹਿੰਮਤ ਨਹੀਂ ਕਰਨੀ। ਨਾ ਪੁੱਤ ਨੂੰ ਕਹਿਣਾ ਵਾ, ਨਹੀਂ ਤੇ ਮੈਂ ਇਹੋ ਜਿਹਾ ਹਾਸ਼ਰ ਤੇਰਾ ਕਰੂੰਗੀ ਨਾ ਵੀ ਜਿਹੜਾ ਜਿੱਦਣ ਉਹ ਨਾ ਕਰਿਆ, ਜੇ ਉਹਨੂੰ ਦੱਸਿਆ ਵੀ ਮੇਰੇ ਨਾਲ ਏਦਾਂ ਕਰਦੀ ਹੈ, ਤੇ ਫੇਰ ਵੇਖੀ ਤੈਨੂੰ ਮੈਂ ਬਣਦਾ ਕੀ ਤੇਰੇ।
ਅੱਗੇ ਮੈਂ ਪੁੱਤ
ਰੱਬ ਦੇ ਕੱਢਣ ਤੋਂ ਮੈਂ ਪਹਿਲਾਂ ਕੱਢ ਦੇਣੀ ਤੇਰੀ।
ਅੱਗੇ ਪੁੱਤ ਮੈਂ ਕਿੰਨੀਆਂ ਕੁ ਗੱਲਾਂ ਉਹਨੂੰ ਦੱਸਦੀ ਆ ਨਾ।
ਚੱਲ ਚੱਲ ਚੱਲ, ਤੇਰਾ ਪਤਾ ਮੈਨੂੰ, ਐਡੀ ਭੋਲੀ ਨਾ ਬਣ। ਚੱਲ ਚੱਲ ਚੱਲ, ਚੱਲ ਨਿਕਲ।
ਨਾ ਧੱਕੇ ਮਾਰ, ਡਿੱਗ ਪਊਂਗੀ, ਸੱਟ
ਚੱਲ ਚੱਲ ਚੱਲ, ਕਿਤੇ ਨਹੀਂ ਡਿੱਗ, ਤੁਰ।
ਮੁੜ ਕੇ ਕਿੰਨੇ ਮੈਨੂੰ ਸਾਂਭਣਾ?
ਸਾਂਭਣਾ ਤੈਨੂੰ ਮੈਂ ਸਾਂਭੂ, ਤੈਨੂੰ ਚੱਜ ਨਹੀਂ ਹੋਰ ਵੀ ਕੁਛ ਤੈਨੂੰ। ਤੈਨੂੰ ਤੇ ਮੈਂ ਸਰਾਣਾ ਦੇ ਕੇ ਤੈਨੂੰ ਮੇਰਾ ਜਿਗਰਾ ਮਾਰਦਾ ਤੈਨੂੰ ਊਂ ਹੀ। ਨਾ ਤੂੰ ਗਲੋਂ ਲੱਥਣਾ, ਤੇਰੀ ਆਪ ਦੀ ਆਈ ਪਤਾ ਨਹੀਂ ਰੱਬ ਨੇ ਕਦੋਂ ਤੋਂ ਲਿਖੀ। ਚੱਲ ਬਹਿ ਇੱਥੇ। ਆਹ ਮੰਜਾ ਮੁੰਜਾ ਡਾਹ ਲਾ, ਇੱਥੇ ਪਿਆ ਕਰ, ਬਾਹਰ ਦੀ ਰਾਖੀ ਰੱਖਦੀਆਂ ਅੱਜ ਕੱਲ੍ਹ ਬੁੜੀਆਂ, ਤਾਂ ਤੂੰ ਉੱਥੇ ਬਹਿ ਜਾਂਦੀ ਤਾਂ ਅੰਦਰ ਵੜ ਕੇ। ਤੈਨੂੰ ਸ਼ਰਮ ਦਾ ਹੀ ਘਾਟਾ ਤੈਨੂੰ।
ਆ ਫੜੀ ਨਹੀਂ ਪੁੱਤ ਮੇਰੇ ਕੋਲ ਚੜ੍ਹੀ ਉਤਰੀ ਜਾਂਦੀ, ਕਿੰਨੀ ਭਾਰੀ।
ਆਵੇ ਮੈਂ ਤਾਰ ਦਿੰਦੀ, ਚੱਲ। ਹੈਂ? ਹੁਣ ਚੜ੍ਹੀ ਨਾ ਹੁਣ ਤੇ, ਠੀਕ ਆ ਨਾ? ਚੜ੍ਹਿਆ ਕਿੱਦਾਂ ਜਾਊਗਾ ਭਲਾ, ਮੈਂ ਵੀ ਨਹੀਂ ਤੇਰੇ ਕੋਲ। ਉਤਰਿਆ ਨਹੀਂ ਤੇਰੇ ਕੋਲ ਜਾਂਦਾ, ਤੇਰੇ ਕੋਲ ਪਖੰਡ ਵੇਖ ਇਹਦੇ ਕੋਲ ਕਿੰਨੇ ਆ। ਤੇ ਇਹ ਸਿਆਪਾ ਮੇਰੇ ਕਰਮਾਂ 'ਚ ਰੱਖੀ ਸੀਗੀ, ਨਾ ਕੰਮ ਜੋਗੀ ਨਾ ਕਾਰ ਜੋਗੀ। ਲੋਕਾਂ ਦੀਆਂ ਸੱਸਾਂ ਲਾਗੋਂ 20-20 ਕੰਮ ਕਰਦੀਆਂ, ਇਹ ਕਿੱਥੋਂ ਤੇ ਡੁੱਡੀ ਮੇਰੇ ਕਰਮਾਂ 'ਚ ਰੱਖਦੀ ਆ। ਦੇਖ ਤੁਰਦੀ ਹੈ। ਮੈਂ ਹੁਣ ਸ਼ਾਮਾਂ ਤੱਕ ਲੋਕ ਲਾ ਕੇ ਰੱਖਿਆ ਕਰਦੀ ਅੰਦਰਾਂ ਨੂੰ, ਇਹ ਜਿਹੜੀ ਸ਼ਾਮਾਂ ਤੱਕ ਅੰਦਰ ਨਾ ਵੜੇ।
ਮੰਜਾ ਤੇ ਪੁੱਤ ਡਾਹ ਦੇ।
ਹਾਵੇ ਮੰਜਾ ਲੱਗਾ ਇੱਥੇ, ਮਹਿੰਦੀ ਨਹੀਂ ਲੱਗੀ ਤੇਰੇ ਹੱਥਾਂ ਨੂੰ ਕਿਤੇ ਵੀ?
ਨਹੀਂ ਡਹਿੰਦਾ ਮੇਰੇ ਕੋਲ ਧੀਏ, ਐਡੀ ਕਠੋਰ।
ਪੀੜ੍ਹੀ ਪਈ ਹੈ ਨਾ ਇੱਥੇ, ਪੀੜ੍ਹੀ ਤੇ ਪੈ ਜਾ, ਥੱਲੇ ਪੈ ਜਾ।
ਨਾ ਬਣ ਐਡੀ ਕਠੋਰ ਧੀਏ, ਨਾ ਬਣ ਐਡੀ। ਦਿਨ ਸਭ ਤੇ ਆਉਂਦੇ ਆ, ਮਹਾਰਾਜ ਸਭ ਨੂੰ ਵਿਖਾਉਂਦਾ ਏ। ਅੱਜ ਮੇਰੇ ਨਾਲ ਕਰਦੀ, ਕੱਲ੍ਹ ਨੂੰ ਤੇਰੇ ਨਾਲ ਵੀ ਹੋਊਗਾ।
ਤੇ ਤੂੰ ਮੇਰੇ ਨਾਲ ਕਿੱਡੀ ਕੁ ਨੇਕੀ ਕਰਦੀ ਰਹੀ?
ਸਾਰੀ ਉਮਰ ਜਿਉਂ ਵਿਆਹੀ ਆਈ, ਇਸ ਘਰ 'ਚ ਸੁੱਖ ਹੀ ਵੇਖਿਆ ਈ, ਦੁੱਖ ਕਿੱਥੇ ਵੇਖਿਆ ਈ?
ਜਿੰਨੇ ਤੂੰ ਸੁੱਖ ਦਿੱਤੇ ਆ। ਹਿੱਲਣੀ ਨਹੀਂ ਚਾਹੀਦੀ ਹੁਣ, ਠੀਕ ਹੈ ਨਾ? ਬੂਹੇ ਗਾੜੀ ਨਹੀਂ ਹੁਣ ਆਵਾਜ਼ ਵੂਜ ਨਹੀਂ ਲਾਉਣੀ, ਮੈਂ ਚੈਨ ਨਾਲ ਸੌਣ ਲੱਗੀ ਅੰਦਰ। ਤੇ ਬਾਹਰ ਧਿਆਨ ਰੱਖੀਂ, ਹੁਣ ਡੰਗਰਾਂ ਡੁੰਗਰਾਂ ਦਾ ਵੀ ਧਿਆਨ ਰੱਖੀਂ।
ਰੋਟੀ ਦੇ ਦੇ ਧੀਏ, ਦੋ ਫੁਲਕੇ ਰੋਟੀ ਦੇ ਦੇ।
ਕੋਈ ਨਹੀਂ, ਰੋਟੀ ਸ਼ਾਮਾਂ ਨੂੰ ਪਕਾਉਂਗੀ ਤੇ ਦੇ ਦੂੰਗੀ। ਹੁਣ ਮੈਂ ਨਿਆਣਿਆਂ ਜੋਗੀ ਪਕਾਈ ਆ, ਮੈਂ ਸਾਰੀ ਦਿਹਾੜੀ ਲੰਗਰ ਨਹੀਂ ਪਕਾਉਂਦੀ ਰਹਿਣਾ।
ਤੈਨੂੰ ਮੇਰਾ ਵੀ ਤੇ ਪਤਾ ਹੀ ਆ, ਮੈਨੂੰ ਵੀ ਦੋ ਫੁਲਕੇ ਦੇ ਦਿੰਦੀ।
ਤੈਨੂੰ ਵਿਹਲੀ ਨੂੰ।
ਲੈ, ਰੋਟੀ ਨਹੀਂ ਦਿੱਤੀ, ਅੰਦਰ ਵੜ ਗਈ, ਅੰਦਰੋਂ ਵੀ ਬਾਹਰ ਕੱਢ ਦਿੱਤਾ। ਕੀ ਕਰਾਂ ਮੈਂ ਰੱਬਾ? ਰੱਬਾ, ਅੱਜ ਮੇਰੀ ਵੀ ਧੀ ਹੈ, ਮੈਂ ਉਹਦੇ ਅੱਗੇ ਦੁੱਖ ਰੋਂਦੀ ਹੈਂ, ਆਹ ਤੂੰ ਮੇਰੇ ਨਾਲ ਕੀ ਕੀਤਾ? ਪੁੱਤ ਤੇ ਉਦੋਂ ਤੱਕ ਪੁੱਤ ਜਿੰਨਾ ਚਿਰ ਵਿਆਹੇ ਨਹੀਂ ਜਾਂਦੇ। ਉਹਨੂੰ ਵੀ ਇੱਕ ਦੋ ਵਾਰੀ ਦੱਸਿਆ ਤਾਂ ਅੱਗੋਂ ਗਲ ਪੈ ਜਾਂਦਾ ਰਿਹਾ। ਹੈਂ, ਸੁਣਦਾ ਹੀ ਨਹੀਂ। ਆਂਹਦਾ, ਬੁੱਢੜੀਏ ਤੂੰ ਹੀ ਨਹੀਂ ਮਾਣ, ਤੂੰ ਹੀ ਕਲੇਸ਼ ਪਾ ਕੇ ਰੱਖਦੀ। ਕਿਹਨੂੰ ਦੱਸਾਂ? ਅੱਜ ਮੇਰੀ ਧੀ ਹੁੰਦੀ, ਮੈਂ ਉਹਨੂੰ ਫੋਨ ਕਰਦੀ, ਮੈਂ ਦੱਸਦੀ, ਮੇਰਾ ਦੁੱਖ ਸੁੱਖ ਸੁਣਦੀ। ਹੈਂ?
ਕਿਹਨੂੰ ਦੱਸਾਂ ਮੈਂ ਆਪਣੇ ਦੁੱਖ ਸੁੱਖ? ਧੀ ਜ਼ਰੂਰ ਹੋਣੀ ਚਾਹੀਦੀ ਹੈ। ਧੀ ਤੋਂ ਬਿਨਾਂ ਨਹੀਂ ਕੋਈ ਵੀ ਸਾਰ ਲੈਂਦਾ। ਪੁੱਤ ਨਹੀਂ ਬਣਦੇ, ਪੁੱਤ ਨਹੀਂ ਜੇ ਬਣਦੇ ਲੋਕੋ, ਪੁੱਤ ਨਹੀਂ ਜੇ ਬਣਦੇ, ਨਹੀਂ ਜੇ ਬਣਦੇ। ਅੱਜ ਮੇਰੀ ਧੀ ਹੁੰਦੀ, ਮੈਂ ਆਪਣੀ ਧੀ ਨੂੰ ਦੁੱਖ ਦੱਸਦੀ। ਬਹਿ ਗਿਆ ਬੇੜਾ ਮੇਰੀ ਸੱਸ ਦਾ। ਕਹਿੰਦੀ ਪੁੱਤ ਹੋ ਗਿਆ ਤੇ ਗਾਂਹ ਹੁਣ ਬਸ ਕੋਈ ਧੀ ਪੁੱਤ ਨਹੀਂ ਲੈਣਾ, ਕੋਈ ਕੁਛ ਨਹੀਂ ਕਰਨਾ। ਅੱਜ ਮੇਰੀ ਧੀ ਹੁੰਦੀ, ਅੱਜ ਮੈਂ ਉਹਨੂੰ ਆਪਣਾ ਦੁੱਖ ਦੱਸਦੀ, ਮੇਰੇ ਕੋਲ ਆਉਂਦੀ। ਹੈਂ, ਨੂੰਹ ਨੂੰਹ ਹੀ ਬਣ ਕੇ ਰਹਿ ਗਈ, ਧੀ ਬਣੀ ਨਾ। ਹੈਂ, ਕਿੱਡਾ ਮੇਰੇ ਤੇ ਕਰਦੀ, ਅੰਦਰੋਂ ਬਾਹਰ ਮੈਨੂੰ ਕੱਢ ਦਿੱਤਾ। ਨਾ ਇੱਥੇ ਪੱਖਾ, ਨਾ ਕੁਛ, ਕਿੱਦਾਂ ਮੈਂ ਬਹਿਣਾ ਇੱਥੇ? ਹਾਏ ਰੱਬਾ, ਇਹਦੇ ਨਾਲ ਤੇ ਚੰਗਾ ਤੂੰ ਹੀ ਲੈ ਜਾ। ਇੰਨੇ ਜਿਹੇ ਤਸੀਹੇ ਵਿਖਾਉਣ ਡਿਆ ਇਹਦੇ ਕੋਲੋਂ। ਕੋਈ ਨਹੀਂ, ਤੇਰੇ ਨਾਲ ਵੀ ਹੋਣਗੀਆਂ, ਮੇਰੇ ਨਾਲ ਕਰਦੀ, ਤੇਰੇ ਨਾਲ ਵੀ ਹੋਣਗੀਆਂ, ਜ਼ਰੂਰ ਹੋਣਗੀਆਂ, ਰੱਬ ਸਭ ਵੇਂਹਦਾ। ਘੁੱਟ ਪਾਣੀ ਵੀ ਨਹੀਂ ਰੱਖ ਕੇ ਦੇ ਕੇ ਗਈ, ਪਾਣੀ ਬੰਦਾ ਪੀ ਲੈਂਦਾ। ਜੇ ਇਹਨੇ ਮੈਂ ਆਵਾਜ਼ ਮਾਰੀ ਇਹਨੂੰ ਤੇ ਇਹਨੇ ਮੈਨੂੰ ਫੜਕਾ ਸੁੱਟਣਾ, ਜਿੱਡੇ ਗੰਦੇ ਸੁਭਾਅ ਦੀ ਆ।
ਮੈਂ ਵੇਖਾਂ, ਇਹਦਾ ਵੀ ਟਾਈਮ ਹੋ ਗਿਆ ਆਉਣ ਦਾ। ਕਿਤੇ ਆਖੀ ਨਾ ਮੇਰੀ ਮਾਂ ਨੂੰ ਬਾਹਰ ਸੁੱਟਿਆ ਵਾ। ਵੀ ਉਹ ਹਾਏ, ਬੁੱਢੀ ਕਿੱਥੇ ਹੈਗੀ ਨੀ, ਕਿੱਥੇ ਉੱਜੜ ਮਰ ਗਈ। ਇਹਨੇ ਵੀ ਮੈਨੂੰ ਘਰੋਂ ਕਢਾਉਣਾ ਵਾ। ਇਹਦੇ 36 ਪਖੰਡ ਈ, ਇਹ ਤੇ ਆਹ ਉਮਰ ਹੋ ਗਈ ਪਰ ਇਹ ਹਜੇ ਤੀਕ ਨਹੀਂ ਪਈ। ਕਿੱਥੇ ਹੁਣ ਵੇਖਾਂ ਇਹਨੂੰ, ਤੇ ਡੰਗਰਾਂ ਵਾਲੇ ਤੇ ਨਹੀਂ ਡਿੱਗ ਮਰ ਗਈ, ਇਹਨੂੰ ਮੰਜੇ ਤੇ ਸੁੱਟਾਂ। ਓ ਚੰਗਾ ਸਗੋਂ ਪਾਸੇ ਦੇਖਿਆ ਆਏਗਾ, ਇਹਨੂੰ ਨਾ ਪਤਾ ਲੱਗੂਗਾ। ਇੱਥੇ ਹੁਣ ਕਿੱਦਾਂ ਆਇਆ ਗਿਆ ਤੇਰੇ ਕੋਲ?
ਇੱਥੇ ਮੰਜੀ ਡੱਠੀ ਸੀ, ਮੈਂ ਕਿਹਾ ਮੰਜੀ ਤੇ ਪੈਣੀ, ਉੱਥੇ ਪੁੱਤ ਬੈਠਾ ਜਾਂਦਾ ਸਾਰਾ ਦਿਨ ਪੀੜ੍ਹੀ ਤੇ?
ਵੈਸੇ ਜੇ ਪਹਿਲਾਂ ਤੇ ਮੈਂ ਆਖਿਆ ਜੇ ਪਹਿਲਾਂ ਚੱਜ ਤੈਨੂੰ ਸਾਰਾ ਹੀ ਆ, ਇੱਕ ਤੂੰ ਢੀਠ ਹੋਈ ਬੈਠੀ ਆ ਵੀ ਤੇਰੇ ਸਿਰਹਾਣੇ ਪੈਣਾ ਹੀ ਮੈਂ ਮਰ ਵੜ ਕੇ।
ਐਡੇ ਐਡੇ ਪੁੱਤ ਮੈਂ ਮਹਿਲ ਬਣਾਏ ਹੈਂ, ਮੈਂ ਕਮਾਈਆਂ ਕਰ ਛੱਡੀਆਂ, ਤੁਹਾਡੇ ਜੋਗਾ ਜੋੜ ਛੱਡਿਆ, ਇਹਨਾਂ ਦਿਨਾਂ ਨੂੰ ਜੋੜ ਛੱਡਿਆ ਵੀ ਅੱਜ ਮੈਨੂੰ ਧੱਕੇ ਮਾਰ ਕੇ ਤੁਸੀਂ ਬਾਹਰ ਕੱਢ ਦੋਗੇ।
ਚੰਗਾ ਚੰਗਾ ਪਤਾ ਮੈਨੂੰ, ਜਿਹੋ ਜਿਹੇ ਤੂੰ ਮਹਿਲ ਬਣਾ ਕੇ ਰੱਖੇ ਆ ਮੇਰੇ ਵਾਸਤੇ।
ਕੋਈ ਨਹੀਂ, ਅੱਜ ਮੇਰੇ ਨਾਲ ਕਰਦੀ ਨਾ, ਕੱਲ੍ਹ ਰੱਬ ਸਭ ਵੇਂਹਦਾ ਏ, ਨੇੜੇ ਹੀ ਆ ਰੱਬ। ਅੱਜ ਮੇਰੇ ਨਾਲ ਕਰਦੀ ਏ ਨਾ, ਕੱਲ੍ਹ ਨੂੰ ਤੇਰੀ ਮਾਂ ਨਾਲ ਐਵੇਂ ਹੀ ਹੋਣਾ ਈ।
ਤੂੰ ਮੇਰੀ ਮਾਂ ਤੱਕ, ਮਾਂ ਤੱਕ, ਮਾਂ ਤੱਕ ਨਾ ਜਾਈਂ ਤੂੰ, ਹੈਂ?
ਹਾਏ ਨੀ ਨਾ ਮਾਰੀ, ਹਾਏ ਨੀ ਨਾ ਮਾਰੀ ਨੀ, ਨਾ, ਮੈਂ ਤੇਰੇ ਅੱਗੇ ਹੱਥ ਜੋੜਦੀ, ਨਾ ਮਾਰੀ।
ਕਿੱਡੀ ਤੂੰ ਹਾਏ ਤੂੰ ਮੇਰੀ ਮਾਂ ਤੱਕ ਕੌਣ ਵਜਾਣਾ ਈ?
ਹਾਏ ਨੀ ਨਾ ਮਾਰੀ ਨੀ ਧੀਏ, ਨਾ ਮਾਰੀਂ, ਮੇਰੇ ਹੱਡ ਦੁਖਦੇ।
ਜੇ ਵਿਹੜਾ ਚੜ੍ਹਦੀ ਵੇਖ ਲਈ ਮੈਂ, ਵੇਖ ਹੁਣ ਤੇਰੀ ਜ਼ਬਾਨ ਕਿੱਡੀ ਲੱਗੀ ਤੈਨੂੰ, ਹੈਂ?
ਹਾਏ ਧੀਏ, ਨਾ ਮਾਰ ਨੀ ਮੇਰੇ ਤੇ।
ਪਹਿਲਾਂ ਭੋਲੀ ਬਣਦੀ ਸੀ, ਦੋ ਫੁਲਕੇ ਬਣਦੀ ਸੀ ਖਾਣ ਨੂੰ। ਕਿਤੇ ਨਹੀਂ ਹੱਡ ਦੁੱਖ ਗਏ। ਮੇਰਾ ਤਾਂ ਜੀ ਕਰਦਾ ਤੈਨੂੰ ਉੱਥੋਂ ਊਂ ਹੀ ਗਲ ਘੁੱਟ ਕੇ ਤੈਨੂੰ ਊਂ ਹੀ ਮਾਰਦਾਂ ਤੈਨੂੰ। ਮਾਵਾਂ ਤੱਕ ਜਾਂਦੀ ਆ। ਆ ਖੁੰਡੀ ਮੈਂ ਫਿਰ ਜੱਪ ਖੜਦੀ, ਨਾ ਤੇ ਤੋਂ ਤੁਰਿਆ ਜਾਵੇ, ਨਾ ਤੇ ਤੋਂ ਉਹਨੂੰ ਚੜ੍ਹਿਆ ਜਾਵੇ। ਇੱਥੋਂ ਬਾਹਰ ਨਹੀਂ ਨਿਕਲਣਾ। ਜੇ ਪੋਤਾ ਕੋ ਹੱਕ ਵੀ ਠੰਡ ਲੱਗਦੀ, ਮੈਂ ਨਹੀਂ ਅੰਦਰ ਜਾਣਾ, ਇੱਥੇ ਪੈਣਾ ਮੈਂ ਲੰਮੇ। ਰਾਖੀ ਰੱਖਣੀ ਹੈ। ਸਿਆਪਾ ਕਿਤੇ ਇਹਦਾ ਨਿਬੜ ਜੇ ਇਹਦਾ ਕਿਤੇ। ਜੇ ਤੂੰ ਮੇਰੀ ਮਾਂ ਤੱਕ ਇੱਥੇ ਪਤਾ ਗਈ, ਜੇ ਤੂੰ ਵਿਹੜਾ ਚੜ੍ਹੀ, ਜੇ ਤੂੰ ਗਲ ਘੁੱਟ ਕੇ ਤੈਨੂੰ ਮਾਰਦਾਂ ਤੈਨੂੰ। ਕਿੱਥੇ ਜੱਪ ਮੇਰੇ ਕੋਲ ਰੱਖੀ ਹਾਂ ਤੂੰ। ਭਜੇ ਲੰਮੇ। ਕਲੇਡੂ ਮਗਰਮੱਛ ਵਾਲੇ ਸੁੱਟ ਦੇ ਮਰੀ ਦਾ। ਇਹ ਹੁਣ ਤੈਨੂੰ ਐਂ ਕਿ ਜਦੋਂ ਤੇਰੀ ਚੁੱਕੀ ਗਈ ਨਾ, ਤੂੰ ਮਰ ਗਈ, ਉਦੋਂ ਤੈਨੂੰ ਇੱਥੋਂ ਚੁੱਕ ਕੇ ਖੜਨਾ ਈ। ਬੂਹਾ ਨਹੀਂ ਤੂੰ ਚੜ੍ਹ ਸਕਦੀ ਤਾਂ।
ਹਾਏ ਨੀ ਧੀਏ, ਕੀ ਕਰਦੀ ਏ ਨੀ, ਕਿਉਂ ਬੁੱਢੇ ਹੱਡ ਕੁੱਟਦੀ ਏ ਨੀ?
ਬੁੱਢੇ ਹੱਡ ਕੁੱਟਦੀ, ਤੂੰ ਘੱਟ ਕਰਦੀ ਰਹੀ ਐ।
ਹਾਏ ਰੱਬਾ, ਮੈਨੂੰ ਮੇਰੀ ਅੱਜ ਧੀ ਹੁੰਦੀ, ਸਾਰਾ ਮੇਰੇ ਦੁੱਖ ਸੁਣਦੀ। ਹਾਏ, ਮੇਰੇ ਮਾਰ ਮਾਰ ਹੱਡ ਸੁਜਾ ਤੇ। ਹਾਏ, ਰੋਟੀ ਨਹੀਂ ਦਿੱਤੀ, ਤਾਂ ਕੁੱਟ ਕੇ ਉਹ ਚਲੀ ਗਈ ਆ। ਹਾਏ, ਰੋਟੀ ਦਿੱਤੀ ਨੀ, ਬੁੱਢੇ ਹੱਡ ਕੁੱਟ ਦਿੱਤੇ।
ਆ ਪਿਆ ਈ ਪਾਣੀ, ਆ ਪਾਣੀ ਪੀ ਕੇ ਸਾਰੀ ਦਿਹਾੜੀ ਰਾਤ ਨੂੰ ਦੋ ਫੁਲਕੇ ਜੁੜਨਗੇ ਤੈਨੂੰ। ਤੇ ਜੇ ਮੁੰਡੇ ਨੂੰ ਦੱਸਿਆ ਕੁਝ, ਕੰਨ ਖੋਲ ਕੇ ਗੱਲ ਮੇਰੀ ਸੁਣ ਲਾ, ਤੇ ਮੇਰੇ ਤੋਂ ਬਾਜ ਕੋਈ ਨਹੀਂ। ਜੇ ਉਹ ਚਲਾ ਗਿਆ ਨਾ, ਮੈਂ ਤੇਰੀ ਰੱਬ ਨੇ ਪਤਾ ਨਹੀਂ ਕਿਹੜੇ ਦਿਨ ਕੱਢਣੀ, ਤੇ ਤੇਰੀ ਮੈਂ ਅੱਜੇ ਕੱਢ ਕੇ ਰੱਖ ਦਿੰਦੀ। ਆ ਪਾਣੀ ਡੱਫ ਲਿਆ ਕਰੀਂ।
ਨਹੀਂ, ਮੈਂ ਇਹ ਮੁੰਡੇ ਨੂੰ ਕੁਝ ਕੀਤਾ, ਮੇਰਾ ਖਹਿੜਾ ਮੇਰਾ ਖਹਿੜਾ ਛੱਡ ਦੇ, ਮੈਂ ਨਹੀਂ ਮੁੰਡੇ ਨੂੰ ਕੁਝ।
ਤੂੰ ਦੱਸ ਕੇ ਵਿਖਾਵੀਂ, ਤੂੰ ਦੱਸਦੀ ਕਿੱਦਾਂ ਵਾ। ਆ ਪਾਣੀ ਡੱਫ ਲਈ। ਮਰ ਜਾਣਾ ਇਹਨੇ ਊਂ ਹੀ ਮੇਰੇ ਕੋਲੋਂ, ਮਾਵਾਂ ਮਾਂ ਨੌਲਦੀ ਮੇਰੀ।